ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿੱਥੇ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਹੁਣ ਜਿਸ ਤਰ੍ਹਾਂ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਉਹਨਾਂ ਨੇ ਵੇਖਿਆ ਕਿ ਬੀਜ ਅਤੇ ਕੀਟਨਾਸ਼ਕ ਜਿਹੜੇ ਕਾਨੂੰਨ ਨੇ ਉਸ ਦੇ ਵਿੱਚ ਸੋਧ ਕਰਕੇ ਸਖਤਾਈ ਕੀਤੀ ਜਾਵੇਗੀ, ਜਿਸ ਦੇ ਕਰਕੇ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬੀਜ ਅਤੇ ਕੀਟਨਾਸ਼ਕ ਜਿਹੜੇ ਨੇ ਕਾਨੂੰਨਾਂ ਨੂੰ ਸਖਤੀ ਜਿਹੜੀ ਹੈ ਉਹ ਬਣਾਵੇਗੀ ਸਰਕਾਰ। ਕਿਸਾਨਾਂ ਲਈ ਗੁਣਵੱਤਾਪੂਰਨ ਲਾਗਤ ਯਕੀਨੀ ਬਣਾਉਣ ਦੇ ਲਈ ਮੌਜੂਦਾ ਕਾਨੂੰਨਾਂ ਦੇ ਵਿੱਚ ਸੋਧ ਕਰ ਸਕਦੀ ਹੈ। ਜਿਹੜੇ ਖੇਤੀਬਾੜੀ ਮੰਤਰੀ ਚੌਹਾਨ ਨੇ ਇਹ ਵੀ ਗੱਲ ਕਹੀ ਹੈ ਕਿ ਕਿਸਾਨਾਂ ਨੇ ਵਿਕਸਿਤ ਖੇਤੀ ਸੰਕਲਪ ਮੁਹਿੰਮ ਦੌਰਾਨ ਬੀਜ ਅਤੇ ਕੀਟਨਾਸ਼ਕਾਂ ਦੀ ਗੁਣਵੱਤਾ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹੈ। ਕਿਸਾਨਾਂ ਤੱਕ ਪਹੁੰਚ ਬਣਾਉਣ ਦੇ ਮਕਸਦ ਦੇ ਨਾਲ ਉਹ ਦੇਸ਼ ਵਿਆਪੀ ਮੁਹਿੰਮ 29 ਮਈ ਨੂੰ ਉੜੀਸਾ ਦੇ ਪੁਰੀ ਤੋਂ ਸ਼ੁਰੂ ਕੀਤੀ ਗਈ ਸੀ। ਇਸ ਦੇਸ਼ ਵਿਆਪੀ ਮੁਹਿੰਮ ਦੀ ਸਮਾਪਤੀ 12 ਜੂਨ ਨੂੰ ਗੁਜਰਾਤ ਦੇ ਬਾਰਦੋਲੀ ਦੇ ਵਿੱਚ ਹੋਈ ਹੈ। ਉਹਨਾਂ ਨੇ ਇਸ ਮੁਹਿੰਮ ਦੇ ਦੌਰਾਨ ਜੋ ਕੁਝ ਵਾਪਰਿਆ, ਮੀਡੀਆ ਨਾਲ ਗੱਲਬਾਤ ਕੀਤੀ ਹੈ ਕਿ ਮੁਹਿੰਮ ਕਾਫੀ ਸਫਲ ਰਹੀ ਹੈ। ਇਸ ਦੌਰਾਨ 721 ਜ਼ਿਲ੍ਹਿਆਂ ਦੇ 1,43,000 ਪਿੰਡਾਂ ਦੇ ਵਿੱਚ 1 ਕਰੋੜ 34 ਲੱਖ ਕਿਸਾਨਾਂ ਦੇ ਨਾਲ ਸਿੱਧਾ ਸੰਪਰਕ ਕੀਤਾ ਗਿਆ ਹੈ। ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਵੀ ਜੇਕਰ ਸਣੇ ਜਿਹੜੇ ਸਾਰੇ ਜੇ ਪ੍ਰੋਗਰਾਮ ਕੀਤੇ ਗਏ ਨੇ, ਉਹ 60,281 ਪ੍ਰੋਗਰਾਮ ਕੀਤੇ ਗਏ ਨੇ। ਖੇਤੀ ਮੰਤਰੀ ਨੇ ਇਸ ਮੁਹਿੰਮ ਨੂੰ ਇੱਕ ਦੇਸ਼ ਇੱਕ ਖੇਤੀ ਇੱਕ ਟੀਮ ਦੱਸਦੇ ਹੋਏ ਕਿਹਾ ਕਿ ਇਹ ਕੇਂਦਰ ਅਤੇ ਸੂਬਿਆਂ ਦੀ ਸਾਂਝੀ ਕੋਸ਼ਿਸ਼ ਸੀ, ਜਿਸ ਦੇ ਵਿੱਚ ICAR ਅਤੇ ਖੇਤੀ ਵਿਗਿਆਨਿਕ ਕੇਂਦਰਾਂ ਦੇ 2280 ਵਿਗਿਆਨੀਆਂ ਦੀਆਂ 2170 ਟੀਮਾਂ ਸ਼ਾਮਲ ਸਨ। ਇਸ ਦੌਰਾਨ ਨਵੀਂ ਸੋਧ, ਹਰੇਕ ਜ਼ਿਲ੍ਹੇ ਦੀ ਮਿੱਟੀ ਦੀ ਸਿਹਤ ਅਤੇ ਜਲਵਾਯੂ ਦੀ ਸਥਿਤੀ ਦੇ ਆਧਾਰ ਤੇ ਫਸਲਾਂ ਬਾਰੇ ਐਡਵਾਈਜ਼ਰੀ ਅਤੇ ਕੁਦਰਤੀ ਜੈਵਿਕ ਖੇਤੀਆਂ ਦੇ ਫਾਇਦੇ ਬਾਰੇ ਵੀ ਚਰਚਾ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੋ ਕੁਝ ਉਹਨਾਂ ਦੇ ਵੱਲੋਂ ਹੋਰ ਕੁਝ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ ਕਿ ਜਿਹੜੇ ਸ਼ਿਵਰਾਜ ਚੌਹਾਨ ਨੇ ਖੇਤੀਬਾੜੀ ਮੰਤਰੀ, ਉਹਨਾਂ ਦੇ ਵੱਲੋਂ ਹੋਰ ਕੀ ਕੁਝ ਗੱਲਬਾਤ ਕੀਤੀ ਗਈ ਹੈ।
दो चीजें जो बहुत प्रमुखता से उभर के आई हैं, जिस पर काम करने की जरूरत है। एक, अमानक बीज और दूसरा अमानक पेस्टिसाइड। लगभग हर जगह किसानों ने बताया कि जब जरूरत पड़ती है और वो डालते हैं पेस्टिसाइड वगैरह, तो उसका अपेक्षित असर नहीं हो रहा। मैं बिना प्रमाण के किसी को ब्लेम नहीं कर रहा। एक कारण जानकारी का अभाव भी होता है, जैसे मेरठ में ही बताया कि इस टाइम में वो घुस जाता है कीड़ा, और उसके बाद उसके ऊपर अगर हम कितने भी स्प्रे करें तो वो मरता नहीं, क्योंकि वो अंदर बैठा है। लेकिन फिर भी अमानक बीज और अमानक पेस्टिसाइड की शिकायतें कई जगह से आई है और इसलिए सीड एक्ट को और कड़ा बनाने के प्रभावी कदम उठाए जाएंगे, उसकी पहल करेंगे। और दूसरे पेस्टिसाइड के लिए भी घटिया अगर हो तो अभी जो प्रावधान है उनको कड़ा करने की आवश्यकता महसूस हुई है, तो उस पर भी हम काम करेंगे। और एक गुणवत्ता युक्त बीज और अधिक मात्रा में जिसको हम ट्रेस कर सकें। कई बार ऐसा कि बीज पहुंच गया और पता चला कि बीज उतना अच्छा नहीं निकला, कई बार किसान शिकायत करते हैं। तो हम सिस्टम को इतना मजबूत बनाएंगे कि गुणवत्ता युक्त बीज अगर कहीं गैप है तो उसको दूर करके वो किसानों तक पहुंचे।
ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਬੀਜਾਂ ਅਤੇ ਕੀਟਨਾਸ਼ਕਾਂ ਦੇ ਜਿਹੜੀਆਂ ਦਵਾਈਆਂ ਨੇ, ਉਸ ਦੇ ਵਿੱਚ ਕਿਸਾਨਾਂ ਦੇ ਨਾਲ ਠੱਗੀ ਵੱਡੇ ਪੱਧਰ ਤੇ ਹੁੰਦੀ ਆ ਰਹੀ ਹੈ। ਪਰ ਜੋ ਕੁਝ ਹੁਣ ਸਰਕਾਰ ਇਸ ਦੇ ਵਿੱਚ ਸਖਤਾਈ ਕਰੇਗੀ, ਉਹ ਕਿਸ ਆਧਾਰ ਦੇ ਉੱਤੇ ਕਰੇਗੀ? ਕਿਉਂਕਿ ਇੱਕ ਤਾਂ ਜਿਹੜਾ ਵੇਚਣ ਵਾਲਾ ਦੁਕਾਨਦਾਰ ਹੁੰਦਾ, ਇੱਕ ਪਿੱਛੋਂ ਜਿਹੜੀ ਜਿੱਥੋਂ ਕੰਪਨੀ ਦੇ ਵਿੱਚੋਂ ਜਿਹੜੀ ਸਮਾਨ ਹੈ, ਬੀਜ ਹੈ, ਦਵਾਈਆਂ ਤਿਆਰ ਕਰਕੇ ਪੈਕ ਕਰਕੇ ਅੱਗੇ ਲਿਆਈਆਂ ਜਾਂਦੀਆਂ ਨੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ, ਜਿਹੜੇ ਵੇਚਣ ਵਾਲੇ, ਉਹਨਾਂ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ ਕਿ ਜਿਹੜਾ ਕਾਨੂੰਨ ਨਵਾਂ ਆਇਆ ਬੀਜ ਅਤੇ ਕੀਟਨਾਸ਼ਕ ਐਕਟ, ਕਿ ਇਸ ਦੇ ਵਿੱਚ ਜਿਹੜੀ ਸਖਤਾਈ ਹੈ ਉਹ ਸਾਡੇ ਤੇ ਨਹੀਂ, ਸਗੋਂ ਜਿੱਥੋਂ ਇਹ ਬਣ ਕੇ ਆ ਰਹੀ ਹੈ ਉੱਥੋਂ ਉਹਨਾਂ ਤੇ ਕੀਤੀ ਜਾਵੇ, ਕਿਉਂਕਿ ਸਾਡੇ ਕੋਲ ਤਾਂ ਜਿਹੜੀ ਇਹ ਬੀਜ ਨੇ ਜਾਂ ਫਿਰ ਦਵਾਈਆਂ ਨੇ, ਇਹ ਪੈਕ ਹੋ ਕੇ ਆਉਂਦੀਆਂ ਨੇ ਤੇ ਅਸੀਂ ਇਸ ਨੂੰ ਅੱਗੇ ਵੇਚਦੇ ਹਾਂ। ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇ ਕਿ ਕੇਂਦਰ ਸਰਕਾਰ ਇਸ ਸੋਧ ਬਿੱਲ ਦੇ ਵਿੱਚ ਕੀ ਕੋਈ ਸੋਧ ਕਰਦੀ ਹੈ ਤੇ ਕੀ ਸਖਤਾਈ ਕਰਦੀ ਹੈ ਤੇ ਕਿਸਾਨਾਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ।